ਮੇਰਾ ਨਾਮ ਅਪੋਸਟਲ ਰੋਹਿਤ ਪਾਲ ਸੰਧੂ ਹੈ ਔਰ ਪਿੰਡ ਸੈਦ ਮੁਆਰਕ ਦੇ ਵਿੱਚ ਅਸੀਂ ਚਰਚ ਨੂੰ ਚਲਾ ਰਹੇ ਹਾਂ ਅੱਜ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੇ ਸਬੰਧੀ ਸ਼ੋਭਾ ਯਾਤਰਾ ਨੂੰ ਕੱਢ ਰਹੇ ਹਾਂ ਕਿ ਪਰਮੇਸ਼ਵਰ ਜੋ ਮੁਕਤੀ ਦਾਤਾ ਹੈ ਸੰਸਾਰ ਦੇ ਵਿੱਚ ਆਇਆ ਔਰ ਉਹਨੇ ਧਰਮ ਔਰ ਜਾਤ ਨੂੰ ਨਹੀਂ ਬਦਲਿਆ ਬਲਕਿ ਇਨਸਾਨਾਂ ਦੀ ਜੋ ਪਾਪ ਔਰ ਗੁਨਾਹ ਹੈ ਉਹਨਾਂ ਨੂੰ ਮਾਫ ਕਰਕੇ ਉਹਨਾਂ ਨੂੰ ਜੀਵਨ ਦੇਣ ਦੇ ਲਈ ਆਇਆ ਇਹ ਸ਼ੋਭਾ ਯਾਤਰਾ ਪਿੰਡ ਸੈਦ ਮੁਬਾਰਕ ਤੋਂ ਸ਼ੁਰੂ ਹੋ ਕੇ ਬਟਾਲਾ ਬਾਈਪਾਸ ਔਰ ਉਸ ਤੋਂ ਬਾਅਦ ਗਾਂਧੀ ਚੌਂਕ ਜਾਏਗੀ ਔਰ ਉਸ ਤੋਂ ਬਾਅਦ ਸ਼ਹਿਰ ਦੇ ਹੋਰ ਵੀ ਸਥਾਨਾਂ ਤੋਂ ਹੁੰਦੀ ਹੋਈ ਫੇਰ ਵਾਪਸ ਪਿੰਡ ਸੈਦ ਮੁਬਾਰਕ ਹੀ ਆਏਗੀ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਪਰਮੇਸ਼ਵਰ ਨੇ ਪਿਆਰ ਸਿਖਾਇਆ ਉਹ ਮਾਰ ਦੇ ਬਦਲੇ ਮਾਰ ਦੀ ਗੱਲ ਨਹੀਂ ਕਰਦਾ ਉਹ ਧਰਮ ਔਰ ਜਾਤ ਨੂੰ ਬਦਲਣ ਨਹੀਂ ਆਇਆ ਬਲਕਿ ਜ਼ਿੰਦਗੀਆਂ ਨੂੰ ਬਦਲਣ ਆਇਆ ਔਰ ਇਹੀ ਪ੍ਰੇਮ ਦਾ ਸੰਦੇਸ਼ ਲੈ ਕੇ ਆਪਾਂ ਸ਼ੋਭਾ ਯਾਤਰਾ ਨੂੰ ਬਟਾਲਾ ਦੇ ਵਿੱਚ ਲੈ ਕੇ ਜਾ ਰਹੇ ਹਾਂ ਮੇਰਾ ਨਾਮ ਸੈਮੂਲ ਗੇਲਿਆ ਜੀ ਮੈਂਬਰ ਪੰਜਾਬ ਰਾਜ ਘਟਨੀ ਕਮਿਸ਼ਨ ਪੰਜਾਬ ਸਰਕਾਰ ਤੋਂ ਹਾਂ ਜੀ ਸਾਡੇ ਨਾਲ ਸਾਡੇ ਪ੍ਰਧਾਨ ਜੀ ਆਰਫ ਚੋਹਾਂ ਜੀ ਸਾਡੇ ਸਰਪੰਚ ਗੋਲਦੀ ਚੀਦਾ ਜੀ ਸਾਡੇ ਮੂਲੇ ਸੁਣਾਇਆ ਤੋਂ ਸਰਪੰਚ ਨੇ ਜੀ ਪਰਮੇਸ਼ਰ ਜੀ ਸਾਡੇ ਸੈਦ ਮੁਬਾਰਕ ਤੋਂ ਅਸਾਰ ਭੱਟੀ ਜੀ ਸਾਡੇ ਨਵੇਂ ਪਿੰਡ ਤੋਂ ਨੇ ਜੀ ਸਰਪੰਚ ਸਾਹਿਬ ਇੱਥੇ ਸਾਡੇ ਨਾਲ ਆਏ ਨੇ ਗਲੋਬਲ ਐਕਸ਼ਨ ਕਮੇਟੀ ਤੋਂ ਸਾਡੇ ਪ੍ਰਧਾਨ ਜੀ ਸਾਡੇ ਨਾਲ ਨੇ ਅੱਜ ਸ਼ੋਭਾ ਯਾਤਰਾ ਪੌਲ ਬਨ ਯੂਨੀਵਰਸਿਟੀ ਵੱਲੋਂ ਸੈਦ ਮੁਬਾਰਕ ਤੋਂ ਜਿਹੜੀ ਆ ਉਹ ਪੂਰੇ ਸ਼ਹਿਰ ਦੇ ਵਿੱਚ 크리스마ਸ ਨੂੰ ਮੁੱਖ ਰੱਖਦੇ ਹੋਏ ਕੱਢੀ ਜਾ ਰਹੀ ਹੈ ਇੱਕ ਬਹੁਤ ਵਧੀਆ ਸੰਦੇਸ਼ ਹੈ ਸ਼ਹਿਰ ਵਾਸੀਆਂ ਦੇ ਲਈ ਤੇ ਖੁਸ਼ੀਆਂ ਦਾ ਦਿਹਾੜਾ ਮੈਂ ਆਪ ਜੀ ਦੇ ਮਾਧਿਮ ਰਾਈ ਪੰਜਾਬ ਸਰਕਾਰ ਵੱਲੋਂ ਯਸੁਮ ਮਿਨਿਸਟਰੀ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਧੰਨਵਾਦ ਮੇਰਾ ਨਾਮ ਆਰਫਮਸੀ ਚੋਹਾਨ ਤੇ ਮੈਂ ਕ੍ਰਿਸਚੀਅਨ ਲੀਡਰ ਅੱਜ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਪ੍ਰਭੂ ਦੇ ਖਾਦਮ ਪ੍ਰੋਫਟਰ ਰੋਹਿਤ ਪੌਲ ਮਿਨਿਸਟਰੀ ਵੱਲੋਂ ਜਿਹੜੀ ਆ ਪ੍ਰਭੂ ਯਸੁਮਸੀ ਜੀ ਦੇ ਜਨਮ ਦਿਹਾੜੇ ਨੂੰ ਅੱਜ ਕ੍ਰਿਸਮਸ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਅੱਜ ਕ੍ਰਿਸਮਸ ਸ਼ੋਭਾ ਯਾਤਰਾ ਦਾ ਮੇਨ ਮਕਸਦ ਜਿਸ ਤਰ੍ਹਾਂ ਕਿ ਆਪਸੀ ਭਾਈਚਾਰਕ ਸਾਂਝ ਨੂੰ ਲੈ ਕੇ ਚੱਲਣਾ ਤੇ ਪਿਆਰ ਤੇ ਮੁਹੱਬਤ ਦੇ ਨਾਲ ਅੱਗੇ ਵਧਣਾ ਔਰ ਮੈਂ ਅੱਜ 크리스마ਸ ਸੋਭਾ ਯਾਤਰਾ ਦੇ ਉੱਪਰ ਪੰਜਾਬ ਤੇ ਪੰਜਾਬ ਤੋਂ ਬਾਹਰ ਵੱਸਦੇ ਪੰਜਾਬੀਆਂ ਨੂੰ 크리스마ਸ ਤੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦੇਣਾ ਤੇ ਮੈਂ ਬੇਨਤੀ ਕਰਦਾ ਮੈਂ ਅਪੀਲ ਕਰਦਾ ਕਿ ਪ੍ਰਭੂ ਯਿਸੂ ਮਸੀਹ ਇਹਨਾਂ ਨੂੰ ਆਸ਼ੀਸ਼ ਦੇਵੇ ਬਰਕਤ ਦੇਵੇ ਸੰਦੇਸ਼ ਮੇਰਾ ਭਾਈਚਾਰੇ ਲਈ ਸੰਦੇਸ਼ ਇਹੀ ਆ ਜਿਵੇਂ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਦੀ ਜਨਮ ਦਿਹਾੜਾ ਹੈ ਤੇ ਜਨਮ ਦਿਹਾੜੇ ਨੂੰ ਲੈ ਕੇ ਅਸੀਂ ਵੱਖ-ਵੱਖ ਜਗ੍ਹਾ ਤੇ ਸਾਡੇ ਪਾਸਬਾਨਾਂ ਵੱਲੋਂ ਸ਼ੋਭਾ ਯਾਤਰਾ ਕੱਢੀਆਂ ਜਾਂਦੀਆਂ ਮਸੀਹ ਸਮੇਲਨ ਕੀਤੇ ਜਾਂਦੇ 크리스마ਸ ਨੂੰ ਲੈ ਕੇ ਔਰ ਮੈਂ ਚਾਹੁੰਨਾ ਕਿ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਇਸ ਧਰਤੀ ਦੇ ਉੱਪਰ ਜਨਮ ਲੈ ਕੇ ਬਰਿਆਈ ਈਰਖਾ ਨਫ਼ਰਤ ਨੂੰ ਖਤਮ ਕੀਤਾ ਅੱਜ ਮੇਰੀ ਪੂਰੇ مسیਹ ਸਮਾਜ ਨੂੰ ਹੀ ਨਹੀਂ ਸਗੋਂ ਦੂਸਰੇ ਭੈਣ ਭਰਾਵਾਂ ਨੂੰ ਵੀ ਬੇਨਤੀ ਆ ਕਿ ਅਸੀਂ ਆਪਣੇ ਵਿੱਚੋਂ ਈਰਖਾ ਬਾਜੀ ਨਫ਼ਰਤ ਜਿਹੜੇ ਬੁਰੇ ਕੰਮ ਨੇ ਉਹਨਾਂ ਨੂੰ ਛੱਡ ਕੇ ਚੰਗੇ ਕੰਮਾਂ ਵਾਲੇ ਲੱਗिए ਤੇ ਪ੍ਰਭੂ ਯਿਸੂ ਮਸੀਹ ਤੁਹਾਨੂੰ ਹੋਰ ਬਰਕਤ ਦੇਵੇਗਾ। ਭਾਈਆ ਆਪਣਾ ਨਾਮ ਦੱਸ ਦਿਓ ਆਪਣਾ ਉੱਤਰਾ ਦੱਸ ਦਿਓ। ਮੇਰਾ ਨਾਮ ਸਨੀ ਮਸੀਹ ਆ। ਮੈਂ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਮਿਨੋਟਿੰਗ ਤੋਂ। ਸ਼ੋਭਾ ਬਾਤਰਾ ਦੇ ਵਿੱਚ ਮੈਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਮਸੀਹ ਦਾ ਜਿਹੜਾ ਸੰਦੇਸ਼ ਆ ਹੋਰ ਅਮਨ ਉਹ ਸ਼ਾਂਤੀ ਦਾ ਵਾ ਅੱਜ ਬਟਾਲਾ ਹਲਕੇ ਦੇ ਵਿੱਚ ਇੱਕ ਖੁਸ਼ਕਬੀ ਦਾ ਦਿਨ ਆਇਆ ਵਾ ਕਿ ਅੱਜ ਪਰਮੇਸ਼ਰ ਦੀ ਕਿਰਪਾਾਂ ਵੱਲੋਂ ਇੱਕ ਬਹੁਤ ਵੱਡੇ ਲੈਵਲ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਔਰ ਅਸੀਂ ਆਸ ਕਰਦੇ ਔਰ ਉਮੀਦ ਕਰਦੇ ਪਰਮੇਸ਼ਰ ਦੀ ਕਿਰਪਾ ਔਰ ਉਹਦਾ ਫਜ਼ਲ ਹਮੇਸ਼ਾ ਆਪਣੇ ਲੋਕਾਂ ਤੋਂ ਬਣਾ ਰਿਹਾ ਹੈ